ਹਾਂਜੀ ਭਗਵੰਤ ਸਿਆ ਮੈਂ ਸੋਚਿਆ ਕਿ ਅੱਜ ਮੈਂ ਤੇਰਾ ਉਹ ਜਿਹੜਾ ਇਲਜ਼ਾਮ ਲਾਏ ਬੇਬੁਨਿਆਦ ਝੂਠੇ ਮਨਕਰਤ ਹਾਸੋਹੀਨੇ ਇੱਕ ਮਸ਼ਕਰੇ ਦੀ ਤਰ੍ਹਾਂ ਦੇ ਉੱਤੇ ਕਿ ਜੀ ਖੇਰਾ ਤਾਂ ਉਸ ਤਰ੍ਹਾਂ ਦਾ ਮੇਰਾ ਯਾਰ तितਲੀਆਂ ਵਰਗਾ ਕਦੀ ਕਿਸ ਫੁੱਲ ਤੇ ਕਦੀ ਕਿਸ ਫੁੱਲ ਤੇ ਇੱਕ ਕੋਈ ਦੋਧੀਆਂ ਦਾ ਸਟੈਂਡ ਹੁੰਦਾ ਖੇਰੇ ਦਾ ਕੋਈ ਸਟੈਂਡ ਨਹੀਂਗਾ ਹੁਣ ਧਿਆਨ ਨਾਲ ਮੇਰੀ ਗੱਲ ਸੁਣੀਂਗਾਰਾ ਅੱਛੇ ਤਰੀਕੇ ਨਾਲ ਔਰ ਲੌਜੀਕਲੀ ਗੱਲ ਕਰੂੰਗਾ ਕਿਉਂਕਿ ਵਿਧਾਨ ਸਭਾ 'ਚ ਤਾਂ ਕੈਮਰਾ ਵੀ ਤੁਹਾਡੇ ਹੱਥ ਵਿੱਚ ਆ ਮਾਈਕ ਵੀ ਤੁਹਾਡੇ ਹੱਥ ਵਿੱਚ ਹੈ ਤੁਸੀਂ ਸਾਨੂੰ ਉੱਥੇ ਜਵਾਬ ਦੇਣ ਨਹੀਂ ਦੇਣ ਹੀ ਨਹੀਂ ਦਿੰਦੇ ਬੋਲਣ ਹੀ ਨਹੀਂ ਦਿੰਦੇ ਵਿਧਾਨ ਸਭਾ ਇੱਕ ਮੱਛੀ ਮਾਰਕੀਟ ਬਣਾ ਕੇ ਰੱਖ ਦਿੱਤੀ ਔਰ ਜੋ ਤੁਹਾਡਾ ਵਿਵਹਾਰ ਸੀਗਾ ਉਦੋਂ ਚੀਫ ਮਿਨਿਸਟਰ ਤੋਂ ਲੈ ਕੇ ਐਮ ਐਲ ਏ ਦਾ ਜਿੱਦਾਂ ਨੁੱਕੜ ਦੇ ਗੁੰਡੇ ਹੁੰਦੇ ਪਿੱਛੇ ਕਿਉਂਕਿ ਸੱਤਾ ਨਾਲ ਹੈ ਨਾ ਪੁਲਿਸ ਨਾਲ ਆ ਸਰਕਾਰ ਨਾਲ ਆ ਤੁਸੀਂ ਸਮਝਦੇ ਕਿ ਅਸੀਂ ਪਰਚੇ ਕਰਕੇ ਉਂਗਲਾ ਕਰ ਕਰਕੇ ਐ ਡਰਾ ਸਕਦੇ ਹਾਂ ਵਿਰੋਧੀਆਂ ਨੂੰ ਇਸ ਕਰਕੇ ਉੱਥੇ ਤਾਂ ਦੇ ਹੀ ਨਹੀਂ ਸਕਦੇ ਜਵਾਬ ਮੈਨੂੰ ਖਾਸ ਤੌਰ ਤੇ ਸਪੀਕਰ ਸਾਹਿਬ ਕਹਿਣ ਨੂੰ ਦਿਲ ਨਹੀਂ ਆ ਸਾਹਿਬ ਉਹ ਸਪੀਕਰ ਜਿਹੜਾ ਐਡਾ ਕਾਇਰ ਕਮਜ਼ੋਰ ਕਮਜ਼ਰਫ ਕਿ ਉਹ ਆਪਣੇ ਵਿਰੋਧੀਆਂ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂਗਾ ਇਸ ਲਈ ਮੈਂ ਸੋਚਿਆ ਕਿ ਆਰਾਮ ਨਾਲ ਸੰਤੁਸ਼ਟੀ ਨਾਲ ਤੁਹਾਡਾ ਜਵਾਬ ਦਿਆਂਗਾ ਹੁਣ ਪਹਿਲਾਂ ਤਿਤਲੀਆਂ ਵਾਲੀ ਗੱਲ ਸੁਣੋ ਤੇਰੇ ਨਾਲ ਦੀ ਵੱਡੀ ਤਿਤਲੀ ਤਾਂ ਹੈ ਹੀ ਨਹੀਂ ਕਿ ਤੇ ਨਾਲ ਜਿਹੜੇ ਤੇਰੇ ਪਿੱਛੇ ਬੈਠੇ 40 45 ਉਹ ਵੀ ਤਿਤਲੀਆਂ ਨੇ ਮੈਂ ਤੁਹਾਨੂੰ ਗਿਣਾ ਦਿੰਦਾ ਵਾਂ ਪਹਿਲਾਂ ਭਗਵੰਤ ਸਿੰਘ ਮਾਨ ਨੇ ਆਪਣਾ ਪੋਲੀਟੀਕਲ ਕੈਰੀਅਰ ਜਿਹੜਾ ਸ਼ੁਰੂ ਕੀਤਾ ਉਹ ਸਰਦਾਰ ਬਲਵੰਤ ਸਿੰਘ ਰਾਮੂ ਵਾਲੀਆ ਸਾਡੇ ਪੰਜਾਬ ਦੇ ਬਹੁਤ ਅੱਛੇ ਆਗੂ ਨੇ ਉਹਨਾਂ ਦਾ ਚੇਲਾ ਬਣ ਕੇ ਵਿਚ ਵਿਚ ਦੀ ਸੁਖਬੀਰ ਬਾਦਲ ਦੀਆਂ ਤਾਰੀਫਾਂ ਵੀ ਕੀਤੀਆਂ ਉਹਦੇ ਕਬੱਡੀ ਟੂਰਨਾਮੈਂਟ ਤੇ ਜਾ ਕੇ ਬਹੁਤ ਮਤਲਬ ਥੱਲੇ ਨੀਵੇਂ ਹੋ ਕੇ ਲਗਭਗ ਤਲਵੇ ਛੱਟ ਟਾਈਪ ਫਿਰ ਆ ਗਈ ਗੱਲ ਜੀ ਅੱਗੇ ਪੀ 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 ਵੈਸੇ ਟੁੱਕਦਾ ਵੀ ਆ ਤੁਹਾਡੇ ਤੇ ਪੀ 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 ਔਰ ਫਿਰ ਤੁਸੀਂ ਬਣ ਕੇ ਚੇਲੇ ਮਨਪ੍ਰੀਤ ਸਿੰਘ ਬਾਦਲ ਦੇ ਜਿਹਦੇ ਤੇ ਮੁੜ ਕੇ ਤੂੰ ਬਦਲਾਖੋਰੀ ਕੋਈ ਪਤਾ ਨਹੀਂ ਪੁਰਾਣੀ ਰੰਜਿਸ਼ ਰੱਖੀ ਸਟੇਟ ਪਾਵਰ ਯੂਜ਼ ਕਰਕੇ ਉਸ ਤੇ ਪਰਚਾ ਦਰਜ ਕੀਤਾ ਚਲੋ ਉਹ ਵੀ ਛੱਡ ਦਿੰਦੇ ਹਾਂ ਫਿਰ ਤੁਸੀਂ ਆਏ ਅਖੀਰ ਬੋਕਰ ਪਾਰਟੀ ਦੇ ਵਿੱਚ ਬੋਕਰ ਦੇ ਵਿੱਚ ਤੇ ਫਿਰ ਤੁਸੀਂ ਕੇਜਰੀਵਾਲ ਦੇ ਪਹਿਰੇ ਹੱਥ ਵੀ ਲਾਇਆ ਥੱਲੇ ਜਾ ਕੇ ਨੀਵੇਂ ਹੋ ਕੇ ਜਦੋਂ ਤੁਹਾਨੂੰ ਉਹਨੇ ਚੀਫ ਮਿਨਿਸਟਰ ਬਣਾਇਆ ਔਰ ਚੀਫ ਮਿਨਿਸਟਰ ਬਣਾਉਣ ਵਾਸਤੇ ਪਹਿਲਾਂ ਫੁਲਕਾ ਸਾਹਿਬ ਨੂੰ ਕਢਵਾਇਆ ਡਾਕਟਰ ਗਾਂਧੀ ਸਾਹਿਬ ਨੂੰ ਕਢਵਾਇਆ ਛੋਟੇਪੁਰ ਸਾਹਿਬ ਤੇ 2 ਲੱਖ ਰੁਪਏ ਦਾ ਘਟਿਆ ਇਲਜ਼ਾਮ ਲਾ ਕੇ ਜਿਹੜੀ ਅੱਜ ਤੱਕ ਵੀਡੀਓ ਤੁਸੀਂ ਛਾਇਆ ਨਹੀਂ ਕੀਤੀ ਫਿਰ ਉਹਨੂੰ ਕਢਵਾਇਆ ਫਿਰ ਖਹਿਰੇ ਨੂੰ ਕਢਵਾਇਆ ਮੈਂ ਤਾਂ ਬਹੁਤ ਉਸ ਸਪਾਈਕਰੂ ਦਾ ਧੰਨਵਾਦ ਕਰਦਾ ਕਿ ਮੈਂ ਠੀਕ ਜਗ੍ਹਾ ਤੇ ਬੈਠਾ ਹਾਂ ਇਹ तितਲੀ ਦੱਸੀ ਜਰਾ ਕਿੱਥੇ ਕਿੱਥੇ ਬੈਠੀ ਚਾਰ ਥਾਵਾਂ ਤੇ ਬੈਗੀ तितਲੀ ਤੇਰੀ ਔਰ ਜਿਹੜੇ ਤੁਸੀਂ ਪਿੱਛੇ ਖੜੇ ਕੀਤੇ ਹੁੰਦੇ ਜਿਹੜੇ ਆਉਂਦੇ ਨੇ ਬੰਦੂਵਾ ਮਜ਼ਦੂਰ ਬਾਹਰ ਤਾਂ ਬੋਲਦੇ ਕੋਈ ਨਹੀਂ ਨਾ ਐਨਐਸਐ ਦੇ ਖਿਲਾਫ ਬੋਲਦੇ ਨੇ ਨਾ ਸ਼ੁਭ ਕਰਨ ਦੀ ਮੌਤ ਦੇ ਖਿਲਾਫ ਬੋਲੇ ਨਾ ਬੀਜੇਪੀ ਦੇ ਤਸ਼ੱਦਦ ਦੇ ਖਿਲਾਫ ਬੋਲੇ ਨਾ ਹਰਿਆਣਾ ਪੁਲਿਸ ਦੇ ਖਿਲਾਫ ਜ਼ੁਬਾਨ ਖੁੱਲੀ ਉਥੇ ਤੇਰੇ ਪਿੱਛੇ ਆਣ ਕੇ ਕਿਉਂਕਿ ਹਿਫਾਜ਼ਤ ਹੈ ਹਾਊਸ ਤੁਹਾਡਾ ਵਾ ਗਵਰਨਮੈਂਟ ਤੁਹਾਡੀ ਮਾਰਸ਼ਲ ਤੁਹਾਡੇ ਪੁਲਿਸ ਤੁਹਾਡੀ ਸਪੀਕਰ ਤੁਹਾਡਾ ਤੇ ਉਹਦੇ ਪਿੱਛੇ ਆਣ ਕੇ ਉਹ ਸਾਰੀਆਂ तितਲੀਆਂ ਨੇ ਕੋਈ ਬੀਜੇਪੀ ਦੀ तितਲੀ ਚੱਕ ਕੋਈ ਅਕਾਲੀ ਦਲ ਚੋਂ ਕਿਸੇ ਹੋਈ तितਲੀ ਜਿਹੜੀ ਉਹਨਾਂ ਨੇ ਕੱਢ ਛੱਡੀ ਸੀਗੀ ਉਹ तितਲੀ ਚੱਕ ਕੇ ਲਿਆਂਦੀ ਤੂੰ ਕੋਈ ਕਾਂਗਰਸ ਦੀ तितਲੀ ਚੱਕ ਕੇ ਲਿਆਂਦੀ ਤੂੰ ਜਲੰਧਰ ਵਿੱਚ ਤਾਜਜੀ तितਲੀ ਚੱਕੀ ਤੁਹਾਨੂੰ ਬੰਦਾ ਹੀ ਨਹੀਂ ਲੱਭਿਆ ਕੋਈ ਲੜਨ ਵਾਸਤੇ ਤੁਸੀਂ ਸਾਡੀ ਇੱਕ तितਲੀ ਰਿੰਕੂ ਲੈ ਗਏ ਔਰ ਜਿਹੜੀ ਮਿੱਲੀ ਭੋਗਤਣਾ ਗਈ ਆ ਉਹ ਸਾਰੀ ਮੈਨੂੰ ਵੀ ਪਤਾ ਤੇ ਹਾਈ ਕਮਾਂਡ ਨੂੰ ਵੀ ਪਤਾ ਵਾ ਉਹ तितਲੀ ਹੋ ਗਈ ਜੀ ਅੱਜ ਇੱਕ ਹੋਰ तितਲੀ ਚੱਕੀ ਕਿਉਂਕਿ ਫਤਿਹਗੜ੍ਹ ਸਾਹਿਬ ਤੇ ਸੀਟ ਦੇ ਤੁਹਾਡੇ ਕੋਲ ਲੋਕ ਸਭਾ ਦਾ ਕੋਈ ਉਮੀਦਵਾਰ ਨਹੀਂ ਹੈ ਤੁਹਾਡੇ ਕੋਲ ਆਪਣੀ ਪਾਰਟੀ ਜਿਹੜੇ ਵਿਚਾਰੇ ਦਰਿਆ ਬਿਛਾਉਂਦੇ ਮਰ ਗਏ ਜਿਹੜੇ ਵਿਚਾਰੇ ਬਸਤੇ ਚੱਕਦੇ ਮਰਗੇ ਤੁਹਾਡੇ ਆਸਤੇ ਤੁਹਾਨੂੰ ਕਿਸੇ ਬੰਦੇ ਤੇ ਭਰੋਸਾ ਨਹੀਂਗਾ ਹੁਣ ਤੁਸੀਂ तितਲੀ ਚੱਕੀ ਆ ਜੀਪੀ ਉਹ ਸਾਡਾ ਅਜੀਜ਼ਾ ਉਹਨੇ ਮੁੜਿਆ ਆਣਾ ਅਖੀਰ ਚ ਉਹਨੇ ਕਾਂਗਰਸ ਵਿੱਚ ਹੀ ਆਉਣਾ ਜਦੋਂ ਤੁਹਾਡਾ ਸੱਤਾ ਦਾ ਨਸ਼ਾ ਜਦੋਂ ਡਾਊਨ ਹੋਇਆ ਨਾ ਉਹਨੇ ਵਾਪਸ ਇੱਥੇ ਹੀ ਆਉਣਾ ਔਰ ਹੁਣ ਤੁਸੀਂ ਹੋਰ तितਲੀਆਂ ਵੀ ਲੱਭਨੇ ਸਾਡੀ ਪਾਰਟੀ ਤੋਂ ਇੱਕ ਅਦੀ तितਰੀ ਦਾ ਨਾਮ ਦੋ ਤਿੰਨ तितਲੀਆਂ ਦਾ ਨਾਮ ਫਲੋਟ ਹੋ ਰਿਆ ਹੋ ਗਈ ਤਸੱਲੀ तितਲੀਆਂ ਦੀ ਕਿ ਕਿਸਨ ਹਲੇ ਹੁਣ ਆ ਜਾ ਤੂੰ ਦੋਜੀਆਂ ਵਾਲੇ ਸਟੈਂਡ ਤੇ ਅਖੇ ਜੀ ਖੇਰੇ ਦਾ ਤਾਂ ਸਟੈਂਡ ਹੀ ਕੋਈ ਨਹੀਂ ਆ ਮੇਰੀ ਲੱਤ ਦਿਖਾਈ ਜਰਾ ਕਰਨ ਆ ਲੱਤ ਉੱਥੇ ਹੀ ਆ ਜਿੱਥੇ ਪਹਿਲਾਂ ਪੰਜਾਬ ਵਾਸਤੇ ਸੀ ਉੱਥੇ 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 ਹੀ ਖੜੀ ਆ ਤੇ ਉੱਥੇ ਹੀ ਇਹ ਗੱਡੀ ਰਹਿਣੀ ਆ ਤੇ ਤੇਰੀ ਤੇਰੀ ਆਪਣੀ ਦਿਖਾ ਜਰਾ ਔਕਾਤ ਜਦੋਂ ਕੇਚਰੀਵਾਲ ਨੇ ਮੰਗੀ ਸੀ ਨਾ ਮਾਫੀ ਵਿਕਰਮਜੀਠੇ ਤੋਂ ਡਰਦਿਆਂ ਨੇ ਹਾਏ ਪਰਚਾ ਡਿਫਰਮੇਸ਼ਨ ਦਾ ਹੋ ਗਿਆ ਇੱਕ ਤੁਚੀਅਲ ਕੇਸ ਹੋਇਆ ਸੀ ਡਿਫਰਮੇਸ਼ਨ ਦਾ ਮੈਂ ਕਰੇ 15 17 ਕੇਸ ਚੱਲੇ ਤੇਰਾ ਸਮੇਤ ਝੂਠਾ ਕੇਸ ਤੇ ਉਦੋਂ ਉਹਨੇ ਮਾਫੀ ਮੰਗ ਲਈ ਕਿ ਬਿਕਰਮਜੀਠਿਆ ਜੀ ਮੈਨੂੰ ਮਾਫ ਕਰ ਦਿਓ ਐਵੇਂ ਕੰਮ ਦੇ ਬਹਾਨੇ ਤੇ ਕਿ ਤਰੀਕਾ ਨਹੀਂ ਭੁਗਤਦਾ ਫਿਰ ਪੰਗਾ ਕਾਦੇ ਨਹੀਂ ਲਿਆ ਸੀ ਫਿਰ ਸਾਡੇ ਨੌਜਵਾਨਾਂ ਨੂੰ ਬੋਰਡ ਕਾਦੇ ਲਈ ਲਵਾਏ ਸੀ ਜੇ ਤੈਨੂੰ ਉਦੋਂ ਨਹੀਂ ਸੀ ਯਾਦ ਕਿ ਮੈਨੂੰ ਬਹੁਤ ਕੰਮ ਰਹਿੰਦਾ ਤੇ ਮੈਂ ਤਰੀਕਾ ਨਹੀਂ ਭੁਗਤ ਸਕਦਾ ਤੇ ਸਾਰੀ ਪਾਰਟੀ ਨੇ ਅਸਤੀਫਾ ਦਿੱਤਾ ਮੈਂ ਵੀ ਦਿੱਤਾ ਫੁਲਕਾ ਸਾਹਿਬ ਨੇ ਦਿੱਤਾ ਹੋਰ ਅਮਨ अरोੜਾ ਜਾਂ ਹੋਰ ਜਿਹੜੇ ਆਮ ਆਮ ਆਦਮੀ ਪਾਰਟੀ ਦੇ ਕੁਲਤਾਰ ਕੁਲਦੂਰ ਹੋਰ ਨਾਲ ਕਈਆਂ ਨੇ ਦਿੱਤਾ ਤੇ ਭਗਵੰਤ ਮਾਨ ਨੇ ਵੀ ਦਿੱਤਾ ਕਿ ਮੈਂ ਬੜਾ ਨਾਰਾਜ਼ ਆ ਕਿ ਬਿਕਰਮਜੀਠੀ ਦੇ ਖਿਲਾਫ ਕਿਉਂ ਤੁੰ ਤੇ ਫਿਰ ਉਹ ਜਿਹੜਾ ਜਿਹੜਾ ਸੌਰੀ ਇਸਤਿਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਉਹ ਵਾਪਸ ਕਿਦਾਂ ਹੋਇਆ ਜਰਾ ਦੱਸਿਓ ਉਹ ਸਟੈਂਡ ਐ ਕਿ ਦੂਜਿਆਂ ਵਾਲਾ ਸਟੈਂਡ ਐ ਦੂਜਿਆਂ ਤੋਂ ਵੀ ਭੈੜਾ ਮੇਰਾ ਤਾਂ ਚੱਲ ਦੂਜਿਆਂ ਵਾਲਾ ਤੇਰਾ ਤਾਂ ਦੂਜਿਆਂ ਨਾਲੋਂ ਵੀ ਭੈੜਾ ਸਟੈਂਡ ਐ ਔਰ ਦੂਜੀ ਬਾਈ ਦੋਵੇ ਇਸ ਸਾਡੇ ਪੰਜਾਬ ਦੇ ਇੱਕ ਸੇਵਾਦਾਰ ਆ ਤੜਕੇ ਉੱਠ ਕੇ 1.5 2 2.5 ਵਜੇ ਆਪਣਾ ਕੰਮ ਸ਼ੁਰੂ ਕਰਦੇ ਤੇ ਪਿੰਡਾਂ ਤੱਕ ਲੋਕਾਂ ਦਾ ਦੁੱਧ ਪਚਾਉਂਦੇ ਆਪਣਾ পেট ਪਾਲਦੇ ਆਪਣੇ ਬੱਚਿਆਂ ਦਾ পেট ਪਾਲਦੇ ਹੋ ਗਈ ਸਟੈਂਡ ਦੀ ਗੱਲ ਉਹ ਦੱਸ ਤਾਂ ਸੀ ਇਸਤਿਫਾ ਤੋਂ ਵਾਪਸ ਕਿਦਾਂ ਲਿਆ ਕਿਸੇ ਨੂੰ ਕਿਸੇ ਨੂੰ ਪਤਾ ਵਾ ਕਿ ਭਗਵੰਤ ਮਾਨ ਨੇ ਕੇਜਰੀਵਾਲ ਵਿਕਰਮਜੀਠੀ ਵਾਲੀ ਮਾਫੀ ਤੋਂ ਆਪਣਾ ਜਿਹੜਾ ਇਸਤੀਫਾ ਵਾਪਸ ਕਿਉਂ ਲਿਆ ਕਿ ਦੀ ਦੱਸਿਆ ਤੁਹਾਨੂੰ ਕਿਸੇ ਨੂੰ ਆ ਗਈ ਨਾ ਸਟੈਂਡ ਵਾਲੀ ਗੱਲ ਔਰ ਹੁਣ ਤੇਰਾ ਕੀ ਸਟੈਂਡ ਹੈ ਭਾਜਪਾ ਅੰਦਰ ਵੜ ਕੇ ਪੰਜਾਬ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਸਾਡੇ ਸੈਂਕੜੇ ਕਿਸਾਨਾਂ ਨੂੰ ਫੱਟੜ ਕੀਤਾ ਡਰੋਨਾਂ ਦੇ ਰਾਹੀਂ ਫੇਰ ਗੈਸ ਸ਼ੈੱਲ ਤੇ ਅਖੀਰ ਸ਼ੁਭ ਕਰਨ ਦੀ ਪਿੱਛੇ ਸਿਰ 'ਤੇ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਆ ਹੈ ਤੇਰਾ ਸਟੈਂਡ ਕੋਈ ਦਰਦਾ ਹੀ ਆ ਨਾ ਤੂੰ ਬੀਜੇਪੀ ਤੋਂ ਔਰ ਜਿਹੜੀ ਐਨਐਸਐ ਲਾਈ ਸੀ ਅਮਰਿਤਪਾਲ ਹੋਣਾ ਤੇ ਉਹਦੇ ਸਾਥੀਆਂ ਤੇ ਡਿਬਰੂਗੜ੍ਹ ਜੇਲ੍ਹ ਭੇਜਿਆ ਜਿਹੜੇ ਵਿਚਾਰੇ ਹੋਣ ਅੱਜ 22 23 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹ ਕਿਹਨੇ ਲਵਾਏ ਸੀ ਜਰਾ ਦੱਸੀ ਜਰਾ ਲੋਕਾਂ ਨੂੰ ਚੰਗੀ ਤਰ੍ਹਾਂ ਕੀ ਤੂੰ ਬੀਜੇਪੀ ਦੇ ਨਾਲ ਉਹਨਾਂ ਨੂੰ ਸਮਰਪਿਤ ਨਹੀਂਗਾ ਕਿ ਆ ਚੱਕੋ ਪੁਲਿਸ ਡਿਪਾਰਟਮੈਂਟ ਸਾਡਾ ਤੁਸੀਂ ਜੋ ਕਰਨਾ ਹੈਗਾ ਬੀਜੇਪੀ ਵਾਲੇ ਕੇਂਦਰ ਸਰਕਾਰ ਨੇ ਤੁਸੀਂ ਕਰੋ ਚਲੋ ਮੈਂ ਤੁਹਾਡੇ ਆਖੇ ਸਭ ਕੁਝ ਇਹਨੂੰ ਕਹਿੰਦੇ ਨੇ ਸਟੈਂਡ ਤੇ ਮੈਂ ਜਦੋਂ ਮੈਨੂੰ ਐਲੋਪੀ ਤੋਂ ਹਟਾਇਆ ਸੀ ਇਹਨੇ ਆਪਣੇ ਕੇਜਰੀਵਾਲ ਸਾਹਿਬ ਨੇ ਟਵਿੱਟਰ ਦੇ ਰਾਹੀਂ ਮੈਂ ਆਪਣਾ ਪੂਰਾ ਬਰਕਰਾਰ ਰੱਖਿਆ ਸਟੈਂਡ ਮੈਂ ਮੇਰੇ ਲਈ ਸੈਲਫ ਰਿਸਪੈਕਟ ਪੱਗ ਦੀ ਸ਼ਾਨ ਨੰਬਰ 1 ਹੈ ਇਤਿਹਾਦ ਜਿਹੜਾ ਉਹਦੇ-ਉਹਦੇ ਨੰਬਰ 2 ਤੇ ਮੈਂ ਭੁਹਾ ਕੇ ਮਾਰਿਆ ਉਹਦਾ ਤੇ ਮੁੜ ਕੇ ਤੁਹਾਡੇ ਹਾਲ ਕਦੀ ਕੀਤੀ ਨਹੀਂ ਤੇ ਪ੍ਰਮਾਤਮਾ ਵਾਹਿਗੁਰੂ ਨੇ ਮੈਨੂੰ ਪਲਟ ਦੁਬਾਰਾ ਜਿਤਾ ਕੇ ਤੁਹਾਡੀ ਬੋਕਰ ਦੀ ਜ਼ਮਾਨਤ ਜਪਤ ਕਰਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਲੋਕਾਂ ਨੇ ਬਿਠਾਇਆ ਹੋ ਗਈ ਸਟੈਂਡ ਵਾਲੀ ਗੱਲ ਇੱਕ ਤੂੰ ਪ੍ਰਤਾਪ ਸਿੰਘ ਬਾਜਵਾ ਦੇ ਮੁੰਡੇ ਬੜੇ ਬਾਰੇ ਬੜੀ ਘੱਟੀਆਂ ਗੱਲ ਕੀਤੀ ਖੁੱਛ 0 ਫੱਲੇ ਨਹੀਂ ਬਲਦੀ ਅਕੇ ਕਲਾਕਾਰ ਜਿਹੜਾ ਤੂੰ ਬਣਾਉਣਾ ਚਾਹੁੰਦਾ ਆਪਣੇ ਮੁੰਡੇ ਨੂੰ ਉਹ ਪੈਸੇ ਨਾਲ ਨਹੀਂ ਬਣ ਸਕਦਾ ਤੂੰ ਫਿਲਮ ਬਣਾਉਣਾ ਚਾਹੁੰਦਾ ਉਹ ਕਲਾਕਾਰ ਬਣ ਨਹੀਂ ਸਕਦਾ ਕੀ ਗੱਲ ਕਲਾਕਾਰ ਤੂੰ ਹੀ ਬਣ ਸਕਦਾ ਸਿੱਕਲ ਤੂੰ ਕਲਾਕਾਰ ਹੈ ਕਿੱਥੋਂ ਦਾ ਦੱਸ ਸੁਣੋ ਜਰਾ ਤੈਨੂੰ ਲੋਕੀ ਤੇਰਾ ਨਾਮ ਮੈਂ ਨਹੀਂ ਕਹਿੰਦਾ ਤੇਰਾ ਨਾਮ ਰੱਖਿਆ ਲੋਕਾਂ ਨੇ ਭੰਡ ਤੇਰਾ ਨਾਮ ਰੱਖਿਆ ਲੋਕਾਂ ਨੇ ਝੰਡਾ ਉਸ ਵਿਕਰਮ ਬਾਜਵੇ ਸੌਰੀ ਪ੍ਰਤਾਪ ਸਿੰਘ ਬਾਜਵੇ ਦਾ بیٹے ਦਾ ਨਾਮ ਹੈਗਾ ਵਿਕਰਮ ਉਹਦਾ ਕੋਈ ਨਾਮ ਰੱਖਿਆ ਕਿਤੇ ਕਿਸੇ ਤਰੀਕੇ ਨਾਲ ਔਰ ਪੰਜਾਬ ਦੀ ਇਹ ਇੱਕ ਹਰ ਮਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਅਸੀਂ ਆਪਣੇ ਬੱਚੇ ਦੀ ਅੱਛਾ ਭਵਿੱਖ ਪੈਦਾ ਕਰੀਏ ਪ੍ਰਤਾਪ ਸਿੰਘ ਬਾਜਵਾ ਆਪਣੇ ਬੱਚੇ ਦੇ ਅੱਛੇ ਭਵਿੱਖ ਵਾਸਤੇ ਯਤਨਸ਼ੀਲ ਆ ਜਿਹੜੇ ਕਿ ਸਾਰੇ ਯਤਨਸ਼ੀਲ ਨੇ ਤੇਰੇ ਵਾਂਗੂੰ ਨਹੀਂ ਗਏ ਭਗਵੰਤ ਸਿੰਘ ਮਾਨ ਕੇ ਪਹਿਲੇ ਬੱਚੇ ਛੱਡ ਦਿੱਤੇ ਉਹ ਵਿਚਾਰੇ ਤੇਰੇ ਬੱਚੇ ਹੁੰਦੇ ਫਿਰਦੇ ਤੇਰੀ ਲੜਕੀ ਤੇਰੇ ਜੋ ਜੋ ਤੁਸੀਂ ਪਹਿਲੀ ਘਰਵਾਲੀ ਦੇ ਨਾਲ ਮਿਸਬੀਹੇਵ ਕਰਦੇ ਕੁੱਟਦੇ ਮਾਰਦੇ ਸੀ दारू ਪੀ ਕੇ ਉਹਨੇ ਆਣ ਕੇ ਪਬਲਿਕ ਡੋਮੇਨ 'ਚ ਕਿਹਾ ਪ੍ਰਤਾਪ ਬਾਜਵਾ ਦੇ ਕਿਸੇ ਬੱਚੇ ਨੇ ਪ੍ਰਤਾਪ ਬਾਜਵਾ ਦੇ ਉੱਤੇ ਇਦਾਂ ਦੀ ਕੋਈ ਇਲਜ਼ਾਮ ਲਾਇਆ ਕਦੀ ਇਹ ਤੇਰੀ ਮਾਨਸਿਕਤਾ ਬੋਲ ਰਹੀ ਹੈ ਔਰ ਜਿਹੜਾ ਤੁਸੀਂ ਉਸ ਦਿਨ ਵਿਧਾਨ ਸਭਾ ਚ ਉਂਗਲਾਂ ਕਰ ਕਰਕੇ ਕਰਦੇ ਸੀਗੇ ਉਹ ਚੀਫ ਮਿਨਿਸਟਰ ਦੇ ਅ ਅਹੁਦੇ ਦੀ ਤੂੰ ਬਿਲਕੁਲ ਜਿਹੜੀ ਉਹ ਏਡੇ ਵੱਡੇ ਪਦ ਤੇ ਉਹਦੀ ਤੋਹੀਨ ਕਰ ਦਿੱਤੀ ਉਹਨੂੰ ਇੰਨਾ ਨੀਵਾ ਕਰ ਦਿੱਤਾ ਕਿ ਅੱਜ ਪੰਜਾਬ ਦੇ ਚੀਫ ਮਿਨਿਸਟਰ ਦੇਖੋ ਮੈਂ ਕਿਸੇ ਦਾ ਕੋਈ ਸਪੋਰਟਰ ਨਹੀਂ ਲੇਕਿਨ ਅਮਰਿੰਦਰ ਸਿੰਘ ਨੂੰ ਲੋਕੀ ਕਹਿੰਦੇ ਸੀ ਕੈਪਟਨ ਸਾਹਿਬ ਆ ਰਹੇ ਨੇ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਸੀ ਵੱਡੇ ਬਾਦਲ ਸਾਹਿਬ ਆ ਰਹੇ ਨੇ ਜੀ ਹਾਲਾਂਕਿ ਮੈਂ ਤਾਂ ਐਦਾਂ ਰਿਹਾ ਉਹਨਾਂ ਦੇ ਨਾਲ ਪਰਚੇ ਮਿਲਦੇ ਵੀ ਉਹਨਾਂ ਨੇ ਦਰਜ ਕੀਤੇ ਨੇ ਪਰ ਅੱਜ ਕੀ ਕਹਿੰਦੇ ਉਹ ਜਾਂਦਾ ਭਗਵੰਤ ਉਹ ਜਾਂਦਾ ਭਗਵੰਤ ਤੈਨੂੰ ਤੂੰ ਤੂੰ ਕਰਕੇ ਬੁਲਾਉਂਦੇ ਬਿਕੋਜ਼ that that is the respect that you have earned from the people of panchayat respect ਨਾ ਦੋਵੇ ਟ੍ਰੈਫਿਕ ਹੁੰਦੀ ਆ ਤੂੰ ਰਿਸਪੈਕਟ ਦੇਂਗਾ ਤੇ ਰਿਸਪੈਕਟ ਲਵੇਂਗਾ ਉਸ ਦਿਨ ਤੂੰ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੂੰ ਕਰਕੇ ਕਿੱਦਾਂ ਬੁਲਾਉਣਾ ਤੇ ਅੰਦਰ ਆਪਣੇ ਇੱਕ ਐਡੇ ਹੰਕਾਰ ਚ ਬੋਲ ਰਿਹਾ ਸੀਗਾ ਤੈਨੂੰ ਅੰਦਰ ਵੀ ਕਿਹਾ ਸੀਗਾ ਕਿ ਰਿਸਪੈਕਟ ਲੈਣ ਵਾਸਤੇ ਪਹਿਲਾਂ ਆਪਣੇ ਕੁਲੀਗਸ ਨੂੰ ਰਿਸਪੈਕਟ ਦੇਣੀ ਸਿੱਖੋ ਪਰ ਤੁਮ ਹੰਕਾਰ ਹੀ ਇੰਨਾ ਜ਼ਿਆਦਾ ਹੋ ਗਿਆ ਮੈਨੂੰ ਲੱਗਾ ਸੁਖਵੀਰ ਬਾਦਲ ਨੂੰ ਪਿੱਛੜਾ ਕਰਦੇ ਹੁੰਦੇ ਸੀ ਉਹਨਾਂ ਦੇ ਨਾਮ ਕਿਦਾਂ ਲੈਂਦਾ ਸੀਗਾ ਸਿਮਰੂ ਹੁਣ ਤੇਰੇ ਤੁਹਾਡੇ ਪਰਿਵਾਰ ਦੇ ਮਤਲਬ ਕੋ ਬੋਲੇ ਤੇ ਪੁਲਿਸ ਚਾੜ ਦੇਣਾ ਉੱਤੇ ਪਰਚਾ ਦਰਜ ਕਰਾ ਦੇਣਾ ਔਰ ਦੋਸਤੋ ਮੈਂ ਇਹਨੂੰ ਇਹਦੇ ਸਾਹਮਣੇ ਕਹਾਂ ਕਿ ਭਗਵੰਤ ਤੂੰ ਝੂਠਾ ਪਰਚਾ ਦਰਜ ਕੀਤਾ ਮੇਰੇ ਉੱਤੇ ਕੋਈ ਇਹਦੇ ਕੋਲ ਜਵਾਬ ਨਹੀਂ ਸੀਗਾ ਤੁਸੀਂ ਆਖੇ ਮੇਰੀਆਂ ਮਿੰਤਾਂ ਕੱਢਦੇ ਸੀ ਮੈਂ ਕਿਹਾ ਤੇਰੀ ਵੀਡੀਓ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ ਜੇ ਤੂੰ ਕਹਿੰਦਾ ਸੀਗਾ ਕਿ ਖੇਰਾ ਤਾਂ ਬੜਾ ਨਿਰਦੋਸ਼ ਬੰਦਾ ਵਾ ਖੇਰੇ ਦੇ ਨਾਲ ਬੜੀ ਜਾਤੀ ਹੋ ਰਹੀ ਆ ਉਹਦੇ ਨਾਲ ਵਿਂਡੇਟਾ ਹੋ ਰਿਹਾ ਵਾ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਹੀ ਪਰਚਾ ਮੇਰੇ ਤੇ ਦਰਜ ਕੀਤਾ ਇਹਨਾਂ ਨੇ ਔਰ ਮੈਂ ਜਿਹੜੀ ਗੱਲ ਕਹਿ ਰਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਪਿੱਛਾ ਨਾ ਕਰਦਾ ਸੀ ਅਖੇ ਜੀ 25 ਸਾਲ ਰਾਜ ਕਰਨਾ ਉਹ ਨਹੀਂ ਨਾ ਹੈਗਾ ਜੋ ਉੱਥੇ ਕਿਤੇ ਵੀ ਉਹਨਾਂ ਦੀ ਪਾਰਟੀ ਡਾਊਨ ਆ ਕੇ ਤਿੰਨ ਸੀਟਾਂ ਦੇ ਇਹ ਜਿਹੜੀ ਆ ਨਾ ਸੱਤਾ ਰਾਜ ਸੱਤਾ ਇਹ ਪੱਕੀ ਨਹੀਂ ਰਹਿੰਦੀ ਹੁੰਦੀ ਕਦੀ ਕਿਸੇ ਦੇ ਕੋਲ ਇੱਥੇ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਨੇ ਲੱਭੇ ਮੁੜ ਕੇ ਕਿਸੇ ਨੇ ਉਹਨਾਂ ਦੇ ਉਹਨਾਂ ਦੀ ਮਜ਼ਾਰ ਤੇ ਜਾ ਕੇ ਜੁੱਤੀ ਵੀ ਨਹੀਂ ਮਾਰੀ ਹੈਗੀ ਆ ਇਨਾ ਹੰਕਾਰ ਮਤ ਕਰ ਇਨਾ ਹੰਕਾਰ ਮਤ ਕਰ ਅਤ ਤੇ ਖੁਦਾ ਦਾ ਫੈਰ ਹੁੰਦਾ ਏ ਹੰਕਾਰ ਕਮ ਡਾਊਨ ਟੂ ਯਰ ਗਰਾਉਂਡ ਕਮ ਡਾਊਨ ਟੂ ਗਰਾਉਂਡ ਤੁਹਾਨੂੰ ਲੋਕਾਂ ਨੇ ਇਲੈਕਟ ਕੀਤਾ ਵਾ ਕੰਮ ਕਰਨ ਵਾਲੇ ਨੇ ਪੰਜਾਬ ਤੇ ਬਾਰਡਰ ਖੁਰਵਾਉਣ ਵਾਲਾ ਪਾਕਿਸਤਾਨ ਦੇ ਨਾਲ ਗੈਰ ਪੰਜਾਬੀਆਂ ਦਾ ਕਾਨੂੰਨ ਬਣਾਉਣ ਵਾਲਾ ਜਿਹੜਾ ਹਿਮਾਚਲ ਪ੍ਰਦੇਸ਼ ਗੁਜਰਾਤ ਔਰ ਰਾਜਸਥਾਨ ਤੇ ਉਤਰਾਖੰਡ ਨੇ ਬਣਾਏ ਹੋਏ ਨੇ ਤਾਂ ਕਿ ਸਾਡੇ ਬੱਚਿਆਂ ਦੀਆਂ ਨੌਕਰੀਆਂ ਗੈਰ ਪੰਜਾਬੀ ਆਣ ਕੇ ਬਾਹਰ ਉਹਨਾਂ ਕੋਲ ਮੀਥੇਰ ਛੂਟ ਬੋਲਦਾ ਸਕੇ ਏਵਰੀਥਿੰਗ ਕੈਨ ਬੀ ਪ੍ਰੋਵੈਂਟਿਡ ਵਿਧਾਨ ਸਭਾ ਇਜ਼ ਐਨ ਆਟੋਨਮਸ ਬਾਡੀ ਅਸੀਂ ਕੋਈ ਮਤਾ ਪਾਸ ਕਰ ਸਕਦੇ ਆ ਕੋਈ ਕਾਨੂੰਨ ਬਣਾ ਸਕਦੇ ਆ ਇੱਕ ਵੀ ਬੱਚਾ ਹਰਿਆਣੇ ਦਾ ਨੌਕਰੀ ਨਹੀਂ ਲੈ ਸਕਦਾ ਲੈ ਅਉਦੇ ਜੇ ਤੁਹਾਡੇ ਤੋਂ ਨਹੀਂ ਕਰ ਹੁੰਦਾ ਲੈਓ ਛੁੱਟੋ ਇਧਰਲੇ ਪਾਸੇ ਸੱਤਾ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਕੇਵਲ ਪੰਜਾਬ ਦੇ ਨੌਕਰੀਆਂ ਨੌਜਵਾਨਾਂ ਵਾਸਤੇ ਰਹਿਣਗੀਆਂ ਅੱਜ ਤੱਕ ਸਾਰੀਆਂ ਤੁਸੀਂ ਜੇਈ ਦੀਆਂ ਪੋਸਟਾਂ ਕੱਢੀਆਂ ਉਹ ਸਾਰੀਆਂ ਗੈਰ ਪੰਜਾਬੀ ਲੈ ਗਏ ਨੇ ਔਰ ਪੇਪਰ ਲੀਕ ਹੋਇਆ ਵਾ ਸਾਰੇ ਹਰਿਆਣੇ ਦੇ ਆ ਗਏ ਨੇ ਪਹਿਲਾਂ ਤੁਸੀਂ ਬਿਜਲੀ ਬੋਰਡ ਦੀਆਂ ਕੱਢੀਆਂ ਸਾਰੇ ਰਾਜਸਥਾਨ ਤੇ ਹਰਿਆਣੇ ਦੇ ਬੱਚੇ ਆ ਗਏ ਨੇ ਕਿਉਂਕਿ ਤੁਸੀਂ ਸ਼ਰਤ ਹੀ ਨਹੀਂ ਰੱਖਦੇ ਕਿ ਬੋਨਫਾਈਡੀ ਪੰਜਾਬੀ ਹੋਣਾ ਚਾ 12ਵੀਂ 10ਵੀਂ ਦਾ ਸਰਟੀਫਿਕੇਟ ਪਹਿਲਾਂ ਲੱਗਣਾ ਚਾਹੀਦਾ ਪਹਿਲਾਂ not later ਬਾਅਦ ਦਾ ਨਕਲ ਮਾਰ ਕੇ ਪੈਸੇ ਦੇ ਕੇ ਸਕੂਲ এডਿਕੇਸ਼ਨ ਬੋਰਡ ਤੋਂ ਖਰੀਦ ਕੇ ਨਾਲ ਬਾਅਦ ਚ ਨੌਕਰੀਆਂ ਚਲਾ ਦਿੰਦੇ ਨੇ ਔਰ ਜੇ ਲਾਅ ਬਣੇਗਾ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਇੱਥੇ ਵੋਟਰ ਨਹੀਂ ਬਣ ਸਕਦਾ ਜ਼ਮੀਨ ਨਹੀਂ ਲੈ ਸਕਦਾ ਮਾਲਕ ਨਹੀਂ ਬਣ ਸਕਦਾ ਹੀ ਵਿਲ ਨਾਟ ਬੀ ਅ ਬੋਨੋਫਾਈਟੀ ਪੰਜਾਬੀ ਗਲ ਮੁਖੂ 75 ਲੱਖ ਪੰਜਾਬੀ ਆਪਣਾ ਬਾਹਰ ਵਿਦੇਸ਼ਾਂ ਜਾ ਚੁੱਕਾ ਵਾ ਉਹਨਾਂ ਦੀ ਉਹਨਾਂ ਦੀ ਜਗ੍ਹਾ ਤੇ ਔਰ ਅਗਰ ਅਸੀਂ ਨਾ ਇਹ ਕਾਨੂੰਨ ਲੈ ਕੇ ਆਏ ਉਹ ਦਿਨ ਦੂਰ ਨਹੀਂਗਾ ਜਿੱਦਨ ਪੰਜਾਬ ਇੱਕ ਗੈਰ ਪੰਜਾਬੀਆਂ ਦੀ ਸਟੇਟ ਬਣ ਕੇ ਰਹਿ ਜੇਗੀ ਕਿਉਂਕਿ ਸਾਡੇ ਬੱਚੇ ਸਾਰੇ ਵਿਦੇਸ਼ਾਂ ਨੂੰ ਔਰ ਤੂੰ ਕਹਿੰਦਾ ਕਿ ਅਸੀਂ ਨੌਕਰੀਆਂ ਦੇਣੀਆਂ ਬਾਹਰੋਂ ਮੁੜੇ ਆਉਣਗੇ ਲੋਕੀ ਕਿਹੜਾ ਮੁੜ ਕੇ ਆਇਆ ਦੱਸਿਓ ਜਰਾ ਮੈਨੂੰ ਸਮਝਾਓ ਚੰਗੀ ਤਰ੍ਹਾਂ ਨਾਲ ਉਦਾਂ ਹੀ ਜਹਾਜ਼ਾਂ ਦੇ ਜਹਾਜ਼ ਪਰ ਕੇ ਕੈਨੇਡਾ ਆਸਟ੍ਰੇਲੀਆ ਆਦ ਜਾ ਰਹੇ ਨੇ ਸੋ ਇਹ ਮੇਰੀਆਂ ਗੱਲਾਂ ਸਿੰਘਾਂ ਵੈਸੇ ਮੈਨੂੰ ਪਤਾ ਤੇ ਕਾਫੀ ਵੱਡੇ ਪੱਧਰ ਦੇ ਧੀਠ ਹੈ ਤੁਸੀਂ ਤੁਹਾਨੂੰ ਕੋਈ ਲੱਥੀ ਚੜੀ ਵੀ ਹੈ ਨਹੀਂ ਕੀ ਕੋਈ ਸ਼ਰਮ ਵੀ ਹੈ ਨਹੀਂ ਕਿਉਂਕਿ ਤੇ ਜੇ ਜੇ ਤੂੰ ਆਪਣੀ ਜੇ ਭਗਵੰਤ ਤੇਰੇ ਤੇ ਆਪਣੀ ਲੜਕੀ ਤੇਰੀ ਇਲਜ਼ਾਮ ਲਾ ਰਹੀ ਆ ਸੋਸ਼ਲ ਮੀਡੀਆ ਦੇ ਉੱਤੇ ਆਣ ਕੇ ਤੇ ਤੈਨੂੰ ਉਹਦੀ ਵੀ ਕੋਈ ਸ਼ਰਮ ਨਹੀਂ ਹੈਗੀ ਜਾਂ ਤੈਨੂੰ ਜੋ ਰਵਈਆ ਤੂੰ ਉਸ ਦਿਨ ਅਦਾ ਕੀਤਾ ਉਥੇ ਉਹਦੇ ਸਾਰੀ ਦੁਨੀਆ ਤੁਹਾਨੂੰ ਇਸ ਗੱਲ ਦੀ ਨੁਕਤਾਚੀਨੀ ਕਰ ਰਹੀ ਕਿ ਚੀਫ ਮਨਿਸਟਰ ਦਾ ਵਿਧਾਨ ਸਭਾ ਦੇ ਵਿੱਚ ਇਸ ਤਰ੍ਹਾਂ ਆਪੇ ਤੋਂ ਕੱਪੜਿਆਂ ਤੋਂ ਬਾਹਰ ਹੋਣਾ ਔਰ ਜਦੋਂ ਕਿਤੇ ਮੈਨੂੰ ਆ ਕਿਸੇ ਵਿਰੋਧੀਆਂ ਨੂੰ ਦੇਖ ਲੈਂਦਾ ਮੈਂ ਤਾਂ ਇਹਨੂੰ ਇੱਕ ਜਗ੍ਹਾ ਤੇ ਵੀ ਕਿਹਾ ਵਾ ਕਿ ਇੰਨਾ ਗੁੱਸਾ ਮਤ ਕਰਕੇ ਤੇ ਨਸ ਨਾ ਫਾੜਨੀ ਆਪਣੀ ਕੋ ਬ੍ਰੇਨ ਹੈਮਰੇਜ ਨਾ ਕਰਾ ਲੈ ਕੰਟਰੋਲ ਯਰਸੈਲਫ ਬਿਹੇਵ ਲਾਈਕ ਅ ਚੀਫ ਮਨਿਸਟਰ do what you have been instruct, instruct, uh, entrusted to do ਆ ਜਿਹੜੀਆਂ ਰੋਜ਼ ਚੁਟਕਲੇ ਸੁਣਾਉਣਾ ਲੋਕਾਂ ਨੂੰ ਝੇਡਾਂ ਕਰਦਾ ਇਹ ਸਾਰੀਆਂ ਜ਼ੁਬਾਨਾਂ ਸਾਨੂੰ ਵੀ ਆਉਂਦੀਆਂ ਨੇ ਪਰ ਅਸੀਂ ਉਸ ਲੈਵਲ ਤੱਕ ਗਿਰਨਾ ਨਹੀਂ ਚਾਹੁੰਦੇ ਅੱਜ ਮੈਨੂੰ ਮਜਬੂਰ ਹੋ ਕੇ ਆ ਤਿਤਲੀਆਂ ਦਾ ਤੇ ਸਟੈਂਡ ਦਾ ਤੇਰਾ ਜਵਾਬ ਦੇਣਾ ਪਿਆ ਬਾਕੀ ਜਿੱਦਾਂ ਜਿੱਦਾਂ ਬੋਲੀ ਚੱਲੇਗਾ ਉਦਾਂ ਉਦਾਂ ਮੋਰਿਆਂ ਜਵਾਬ ਅਸੀਂ ਤਗੜੇ ਹੋ ਕੇ ਦਿੰਦੇ ਰਹਾਂ ਪਰਚਾ ਪਰਚਾਂ ਦੀ ਗਲਤ ਫਹਿਮੀ ਨਾ ਰੱਖ ਪਰਚਾਂ ਤੋਂ ਇਸ ਤਰ੍ਹਾਂ ਨਾਲ ਪੰਜਾਬ ਦੇ ਲੋਕ ਡਰਦੇ ਨਹੀਂ ਹੁੰਦੇ ਔਰ ਪੰਜਾਬ ਦੇ ਲੋਕ ਬਹੁਤ ਦੂਰ ਤੱਕ ਯਾਦ ਰੱਖਦੇ ਨੇ ਬਹੁਤ ਦੂਰ ਤੱਕ ਯਾਦ ਰੱਖਦੇ ਯਾਦ ਰੱਖੀ ਤੂੰ ਔਰ ਤੇਰੇ ਤੋਂ ਚੱਲ ਨਹੀਂ ਹੋਣੀਆਂ ਗੱਲਾਂ ਜੋ ਤੁਸੀਂ ਦੂਜਿਆਂ ਦੇ ਕਰਦੇ ਆ ਨਾ ਤਸ਼ੱਦਦ ਔਰ ਮੇਰੇ ਕੋਲ ਬਹੁਤ ਜ਼ਿਆਦਾ ਇਨਫੋਰਮੇਸ਼ਨ ਹੈ ਮੇਰੇ ਕੋਲ ਬਹੁਤ ਜ਼ਿਆਦਾ ਮਟੀਰੀਅਲ ਹੈ ਔਬਾਟ ਯੂ ਹੈਵ ਬੀਨ ਡੂਇੰਗ ਐਂਡ ਕਿਸ ਤਰ੍ਹਾਂ ਪੁਲਿਸ ਵਗੈਰਾ ਨੇ ਟੌਰਚਰ ਕੀਤੇ ਨੇ ਤੂੰ ਬਿਲਡ ਅ ਕੇਸ ਅਗੇਂਸਟ ਮੀ ਆਈ ਹੈਵ ਗਾਟ 올 ਦ ਇਨਫੋਰਮੇਸ਼ਨ ਉਹ ਵਾਇਗਰੂਕ ਦਊਗਾ ਕੁਝ ਸਮੇਂ ਦੇ ਉਪਰ ਆ ਕੇ ਤੁਹਾਡਾ ਸਾਰਿਆਂ ਦਾ ਜਵਾਬ ਦੇ ਮੈਂ ਬਦਲਾ ਖੂਰੀ ਚ ਪੈਣਾ ਨਹੀਂ ਚਾਹੁੰਦਾ ਤੈਨੂੰ ਤਾਂ ਮੇਰੀ ਨੈਲਸਨ ਨੈਲਸਨ ਮੰ ਅਖੇ ਜੀ ਨੈਲਸਨ ਮੰਡੇਲਾ ਬਾਰੇ ਮੈਨੂੰ ਸਾਰਾ ਪਤਾ ਰੱਖ ਬੈਸ lettes have a discussion international and national and punjab affairs ਜਿਹੜੀ ਰੱਖੀ ਸੀ ਨਾ ਮੈਨੂੰ ਅੰਦਰ ਡੱਕ ਕੇ ਲੁਧਿਆਣੇ ਰੱਖ ਦੁਬਾਰਾ ਬੈਸ ਜੇ ਤੇਰੇ ਚ ਬੰਲੇਆਰਗੀ ਜਾਨ ਹੈਗੀ ਤੇ ਤੈਨੂੰ ਮੈਂ ਦੱਸੂਗਾ ਕਿ ਨੈਲਸਨ ਮੰਡੇਲਾ ਦਾ ਕੈਰੈਕਟਰ ਕੀ ਤੇ ਤੇਰਾ ਕੈਰੈਕਟਰ ਕੀ ਆ ਤੇ ਸਾਡੇ ਪੰਜਾਬ ਦੇ ਮੁੱਦੇ ਕੀ ਆ ਤੇ ਪੰਜਾਬ ਦੇ ਸੋਲੂਸ਼ਨਸ ਕੀ ਆ ਕਿੱਦਾਂ ਪੰਜਾਬ ਨੂੰ ਡਾਇਵਰਸੀਫਾਈ ਕਰਨਾ not with your fake presentations ਜਿਹੜਾ ਬਜਟ ਤੁਸੀਂ ਕੀਤਾ 60000 ਕਰੋੜ ਰੁਪਏ ਦਾ ਕਰਜ਼ਾ ਚੱਕਤਾ ਦੋ ਸਾਲਾਂ ਅੰਝ ਮੇਰੇ ਸਤਕਾਰਯੋਗ ਵੀਰੋ ਪੈਨੋ ਪ੍ਰੋ ਮੈਂ ਛਾੜੂਆੜਾ ਨੂੰ ਕਹਿਣਾ ਚਾਹੁੰਦਾ ਤੁਸੀਂ ਬੜੇ ਅੱਛੇ ਬੰਦੇ ਆ ਤੁਹਾਡੇ ਵਰਕਰ ਜਜ਼ਬਾਤੀ ਨੇ ਇਸ ਬੇਫਕੂ ਬੰਦੇ ਦੇ ਪਿੱਛੇ ਮਤ ਲੱਗ ਕੇ ਆਪਣਾ ਫਿਊਚਰ ਖਰਾਬ ਕਰੋ ਕਿਉਂਕਿ ਤੁਹਾਡੀ ਵਾਰੀ ਕਦੀ ਆਣੀ ਨੀਗੀ ਵਾਰੀ ਆਣੀ ਆ ਤਿਤਲੀਆਂ ਦੀ ਰਿੰਕੂ ਤਿਤਲੀ ਦੀ ਜੀਪੀ ਤਿਤਲੀ ਦੀ ਫਲਾਨੀ ਤਿਤਲੀ ਦੀ ਤੇ ਫਲਾਨੀ ਤਿਤਲੀ ਦੀ ਉਮੀਦ ਕਰਦਾ ਕਿ ਤੁਸੀਂ ਮੇਰੀ ਗੱਲ ਨੂੰ ਅੱਛੇ ਤਰੀਕੇ ਨਾਲ ਭਗਵੰਤ ਵੀ ਸਮਝ ਗਿਆ ਹੋਵੇਗਾ ਭਗਵੰਤ ਸਿਆ ਤੇ ਮੇਰੇ ਨਾਲ ਜਿਹੜੇ ਸਤਕਾਰਯੋਗ ਪੰਜਾਬ ਦੇ ਬਹਾਦਰ ਲੋਕ ਟੁੜੇ ਨੇ ਵਰਲਡ ਵਾਈਡ ਉਹ ਵੀ ਇਸ ਗੱਲ ਨੂੰ ਸਮਝਦੇ ਤੁਹਾਡਾ ਸਾਰਿਆਂ ਦਾ ਜੁੜਨ ਆਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਜੀ